ਚੰਡੀਗੜ੍ਹ ਅਦਾਲਤ ਨੇ ਸੁਣਾ ਦਿੱਤਾ ਇਤਿਹਾਸਕ ਫੈਸਲਾ। ਕੀ ਇਸ ਫੈਸਲੇ ਤੋਂ ਬਾਅਦ ਦੇਸ਼ ਦੇ ਵਿੱਚ ਘਟਣਗੇ ਜ਼ਬਰ ਜਨਾਹ ਦੇ ਮਾਮਲੇ? ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਚੰਡੀਗੜ੍ਹ ਅਦਾਲਤ ਦੇ ਵੱਲੋਂ ਇੱਕ ਵੱਡਾ ਇਤਿਹਾਸਕ ਫੈਸਲਾ ਸੁਣਾਇਆ ਗਿਆ। ਇੱਕ ਛੋਟੀ ਬੱਚੀ ਦੇ ਨਾਲ, ਜਵਾਕੜੀ ਦੇ ਨਾਲ ਜ਼ਬਰ ਜਨਾਹ ਕਰਨ ਵਾਲੇ ਮਾਮਲੇ ਦੇ ਵਿੱਚ ਇੱਕ ਜਿਹੜਾ ਪ੍ਰਵਾਸੀ ਵਿਅਕਤੀ ਨੂੰ ਜਿਹੜਾ ਚੰਡੀਗੜ੍ਹ ਅਦਾਲਤ ਦੇ ਵੱਲੋਂ ਮੌਤ ਦੀ ਸਜ਼ਾ ਸੁਣਾਈ ਗਿਆ। ਦਰਅਸਲ ਜਿਹੜਾ 2024 ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਕਿ ਇੱਕ ਗੁਆਂਢੀ ਪ੍ਰਵਾਸੀ ਰਹਿ ਰਿਹਾ ਹੁੰਦਾ, ਜਿਹੜਾ ਕਿ ਉਸ ਦੇ ਵੱਲੋਂ ਇੱਕ ਛੋਟੀ ਜਵਾਕੜੀ ਦੇ ਨਾਲ ਜ਼ਬਰ ਜਨਾਹ ਕੀਤਾ ਜਾਂਦਾ, ਉਸ ਦਾ ਕਤਲ ਕਰ ਦਿੱਤਾ ਜਾਂਦਾ ਤੇ ਉਸੇ ਮਾਮਲੇ ਦੇ ਵਿੱਚ ਅੱਜ ਜਿਹੜਾ ਚੰਡੀਗੜ੍ਹ ਕੋਰਟ ਦੇ ਵੱਲੋਂ ਫੈਸਲਾ ਸੁਣਾਇਆ ਗਿਆ। ਦਰਅਸਲ ਚੰਡੀਗੜ੍ਹ ਫਾਸਟ ਟਰੈਕ ਵਿਸ਼ੇਸ਼ ਅਦਾਲਤ ਨੇ ਜਿਹੜਾ ਹੀਰਾ ਲਾਲ ਗੁੱਡੂ ਨੂੰ ਮੌਤ ਦੀ ਸਜ਼ਾ ਸੁਣਾਈ ਆ। ਦਰਅਸਲ ਹੀਰਾ ਲਾਲ ਗੁੱਡੂ ਨੇ ਜਿਹੜਾ 8 ਸਾਲ ਦੀ ਛੋਟੀ ਬੱਚੀ ਦੇ ਨਾਲ ਬਲਾਤਕਾਰ ਕਰਨ ਮਾਮਲੇ ਦੇ ਵਿੱਚ ਤੇ ਉਸ ਤੋਂ ਬਾਅਦ ਉਸ ਦੀ ਜਿਹੜੀ ਕਤਲ ਕਰਨ ਵਾਲੇ ਮਾਮਲੇ ਦੇ ਵਿੱਚ ਹੀਰਾ ਲਾਲ ਗੁੱਡੂ ਨੂੰ ਜਿਹੜਾ ਦੋਸ਼ੀ ਪਾਇਆ ਜਾਂਦਾ ਤੇ ਉਸ ਤੋਂ ਬਾਅਦ ਇਤਿਹਾਸਕ ਫੈਸਲਾ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਿਹੜਾ ਚੰਡੀਗੜ੍ਹ ਕੋਰਟ ਦੇ ਵੱਲੋਂ ਕੋਈ ਵੀ ਜਿਹੜਾ ਇਸ ਤਰੀਕੇ ਦੇ ਮਾਮਲੇ ਦੇ ਵਿੱਚ ਮੌਤ ਦੀ ਸਜ਼ਾ ਨਹੀਂ ਸੁਣਾਈ ਗਈ ਸੀ, ਤਾਂ ਹੁਣ ਹੀਰਾ ਲਾਲ ਗੁੱਡੂ ਨੂੰ ਜਿਹੜੀ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਅਦਾਲਤ ਨੇ ਇਸ ਘਟਨਾ ਨੂੰ ਦੁਸ਼ਮਣੀ ਅਤੇ ਰਾਖਸੀ ਵਰਗਾ ਵਿਵਹਾਰ ਦੱਸਿਆ ਤੇ ਮਾਮਲੇ ਨੂੰ ਜਿਹੜਾ ਬਹੁਤ ਹੀ ਵਿਰਲੇ ਸ਼੍ਰੇਣੀ ਦੇ ਵਿੱਚ ਰੱਖਿਆ। ਜਿਹੜਾ ਇਸ ਤੋਂ ਬਾਅਦ ਤੁਹਾਨੂੰ ਪੂਰਾ ਮਾਮਲਾ ਦੱਸਣਾ ਕਿ ਪੂਰਾ ਜਿਹੜਾ ਮਾਮਲਾ ਪਿਛੋਕੜ ਕੀ ਆ। ਤਾਂ 19 ਜਨਵਰੀ 2024 ਦੇ ਵਿੱਚ ਪਟਿਆਲਾ ਦੇ ਪਿੰਡ ਹੱਲੋ ਮਾਜਰਾ ਦੇ ਵਿੱਚ ਇੱਕ ਇਲਾਕੇ ਦੇ ਵਿੱਚ 8 ਸਾਲ ਦੀ ਬੱਚੀ ਗਾਇਬ ਹੋ ਜਾਂਦੀ ਹੈ। ਜਨਵਰੀ 21 ਅਤੇ 22 ਨੂੰ ਰਾਤ ਨੂੰ ਉਸ ਦੀ ਜਿਹੜੀ ਲਾਸ਼ ਆ ਜਿਹੜਾ ਰਾਮ ਦਰਬਾਰ ਦੇ ਜੰਗਲ ਦੇ ਇਲਾਕੇ ਦੇ ਵਿੱਚੋਂ ਮਿਲਦੀ ਆ। ਉਸ ਦੀ ਗਲੇ ਦੀ ਹੱਡੀ ਟੁੱਟੀ ਹੁੰਦੀ ਆ, ਸਰੀਰ ਦੇ ਵਿੱਚ ਕਈ ਛੁਰੇ ਅਤੇ ਜਿਹੜਾ ਹੋਰ ਦਾਅ ਲੱਗੇ ਹੁੰਦੇ ਨੇ। ਪੁਲਿਸ ਨੇ ਸਥਾਨਕ ਸੀਸੀਟੀਵੀ ਫੁਟੇਜ ਦੇਖੀ, ਗੁੱਡੂ ਦੇ ਕਮਰੇ ਦੇ ਵਿੱਚੋਂ ਕੁਝ ਚੱਪਲਾਂ ਜਾਂ ਕੁਝ ਅਜਿਹੀਆਂ ਚੀਜ਼ਾਂ ਮਿਲਦੀਆਂ ਨੇ ਜਿਸ ਦੇ ਨਾਲ ਕਿ ਜਿਹੜਾ ਸ਼ੱਕ ਆ ਹੀਰਾ ਲਾਲ ਗੁੱਡੂ ਦੇ ਉੱਪਰ ਆ ਜਾਂਦਾ। ਹੀਰਾ ਲਾਲ ਗੁੱਡੂ ਜੋ ਕਿ ਉੱਤਰ ਪ੍ਰਦੇਸ਼ ਦੇ ਅਯੋਧਿਆ ਦਾ ਜਿਹੜਾ ਰਹਿਣ ਵਾਲਾ ਸੀ, ਚੰਡੀਗੜ੍ਹ ਦੇ ਵਿੱਚ ਕਲਰਕ ਦਾ ਕੰਮ ਕਰਦਾ ਸੀ। ਉਸਨੇ ਆਪਣੀ ਪਤਨੀ ਅਤੇ 5 ਬੱਚਿਆਂ ਨਾਲ ਚੰਡੀਗੜ੍ਹ ਦੇ ਵਿੱਚ ਰਹਿਣਾ ਸ਼ੁਰੂ ਕੀਤਾ ਸੀ। ਉਸ ਦਾ ਪਿਛੋਕੜ ਦੇ ਵਿੱਚ ਇਹ ਸੀ ਕਿ ਉਹ ਅਕਸਰ ਸ਼ਰਾਬ ਪੀਂਦਾ ਸੀ ਤੇ ਛੋਟੀਆਂ-ਮੋਟੀਆਂ ਚੋਰੀਆਂ ਵੀ ਕਰਦਾ ਸੀ। ਤਾਂ ਪੁਲਿਸ ਨੇ ਜਿਹੜਾ ਕੜੀ ਮੁਸ਼ੱਕਤ ਦੇ ਬਾਅਦ ਸਖਤ ਮਿਹਨਤ ਦੇ ਵਿੱਚ ਬਿਹਾਰ ਤੋਂ ਜਿਹੜਾ ਹੀਰਾ ਲਾਲ ਗੁੱਡੂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਫਿਰ ਫਾਸਟ ਟਰੈਕ ਵਿਸ਼ੇਸ਼ ਅਦਾਲਤ ਦੇ ਵੱਲੋਂ ਗੁੱਡੂ ਨੂੰ ਭਾਰਤ ਦੀ ਜਿਹੜੀਆਂ ਭਾਰਤ ਦੀਆਂ ਧਾਰਾਵਾਂ ਨੇ ਕਾਨੂੰਨ ਦੀਆਂ, ਉਸ ਦੇ ਵਿੱਚ ਧਾਰਾ 302 ਕਤਲ ਦੀ ਧਾਰਾ, 376 AB ਆ ਜਿਹੜੀ ਬਲਾਤਕਾਰ ਦੀ ਧਾਰਾ, 363 ਅਤੇ 366 ਬੱਚਿਆਂ ਦੀ ਚੋਰੀ ਤੇ ਉਹਨਾਂ ਨਾਲ ਜ਼ਬਰਦਸਤੀ ਤੇ ਉਸ ਤੋਂ ਬਾਅਦ ਪੌਸਕੋ ਐਕਟ ਦੀ ਧਾਰਾ 6 ਤਹਿਤ ਦੋਸ਼ੀ ਠਹਿਰਾ ਦਿੱਤਾ। ਅਦਾਲਤ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ, 25,000 ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ। ਇਹ ਰਕਮ ਬੱਚੀ ਦੇ ਪਿਤਾ ਨੂੰ ਦਿੱਤੀ ਜਾਵੇਗੀ। ਅਦਾਲਤ ਨੇ ਇਹ ਫੈਸਲੇ ਨੂੰ ਬਹੁਤ ਵਿਰਲੇ ਫੈਸਲਿਆਂ ਦੇ ਵਿੱਚ ਸੁਣਾਇਆ ਤੇ ਇਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਵੀ ਇਸ ਮਾਮਲੇ ਦੇ ਵਿੱਚ ਵੱਡਾ ਫੈਸਲਾ ਸੁਣਾਇਆ। ਹਾਈ ਕੋਰਟ ਨੇ ਫਾਸਟ ਟਰੈਕ ਅਦਾਲਤ ਦੇ ਜਿਹੜੇ ਮੌਤ ਦੀ ਸਜ਼ਾ ਦੀ ਪੁਸ਼ਟੀ ਕੀਤੀ, ਉਹਨਾਂ ਦੇ ਵੱਲੋਂ ਦੋਸ਼ੀ ਦੀ ਜਿਹੜੀ ਅਪੀਲ ਪਾਈ ਹੋਈ ਸੀ ਉਸ ਨੂੰ ਖਾਰਜ ਕਰਤਾ ਤੇ ਨਾਲ ਦੀ ਨਾਲ ਕੋਰਟ ਨੇ ਇਸ ਘਟਨਾ ਨੂੰ ਜਿਹੜਾ ਰਾਖਸੀ ਵਰਗਾ ਵਿਵਹਾਰ ਕਰਾਰ ਦਿੱਤਾ ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਜਲਦ ਇੱਕ ਜਲਾਦ ਨਿਯੁਕਤ ਕਰਨ ਅਤੇ ਮੌਤ ਦੀ ਸਜ਼ਾ ਲਾਗੂ ਕਰਨ ਦੀ ਜਿਹੜੀ ਕਾਰਵਾਈ ਦਾ ਹੁਕਮ ਦੇ ਦਿੱਤਾ। ਇਹ ਮਾਮਲਾ ਬੱਚਿਆਂ ਦੇ ਨਾਲ ਹੋ ਰਹੇ ਜੁਰਮਾਂ, ਜਿਨਸੀ ਸ਼ੋਸ਼ਣ, ਜ਼ਬਰ ਜਨਾਹ ਜੇ ਰੋਕ ਜਿਹੜੇ ਅਜਿਹੀਆਂ ਘਟਨਾਵਾਂ ਨੇ ਉਹਨਾਂ ਨੂੰ ਇੱਕ ਰੋਕਣ ਦੇ ਲਈ ਚੰਗਾ ਸੰਦੇਸ਼ ਦਿੰਦਾ। ਅਦਾਲਤਾਂ ਨੇ ਇਸ ਘਟਨਾ ਨੂੰ ਜਿਹੜਾ ਬਹੁਤ ਹੀ ਵਿਰਲੇ ਮਾਮਲਿਆਂ ਦੇ ਵਿੱਚੋਂ ਮੰਨਿਆ ਤੇ ਇਸੇ ਵਿਰਲੇ ਫੈਸਲਿਆਂ ਦੇ ਵਿੱਚ ਮੌਤ ਦੀ ਸਜ਼ਾ ਵੀ ਸੁਣਾਈ ਹੈ। ਤਾਂ ਪਿਛਲੇ ਬਹੁਤ ਸਮਿਆਂ ਦੇ ਵਿੱਚ ਬਹੁਤ ਮਾਮਲਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਅਦਾਲਤ ਦੇ ਵੱਲੋਂ ਜਾਂ ਤਾਂ ਉਮਰ ਕੈਦ ਦੀ ਜਾਂ ਫਿਰ 10 ਸਾਲ ਦੀ, ਜਿੰਨੇ ਵੀ ਸਾਲ ਦੀ ਜਿਹੜੀ ਉਹਨਾਂ ਦੀ ਸਜ਼ਾ ਜੋ ਕਾਨੂੰਨ ਅਨੁਸਾਰ ਜੱਜ ਨੂੰ ਸਹੀ ਲੱਗਦੀ ਆ ਉਹ ਸੁਣਾ ਦਿੱਤੀ ਜਾਂਦੀ ਆ। ਪਰ ਇੱਕ ਵਿਰਲਾ ਫੈਸਲਾ ਸੁਣਾਇਆ ਗਿਆ ਕਿ ਜਿਹੜਾ ਪਟਿਆਲਾ ਦੇ ਇੱਕ ਨਜ਼ਦੀਕੀ ਪਿੰਡ ਦੇ ਨਾਲ ਸੰਬੰਧਿਤ ਲੜਕੀ ਹੁੰਦੀ ਆ, ਜ਼ਬਰ ਜਨਾਹ ਹੁੰਦਾ 8 ਸਾਲਾ ਬੱਚੀ ਦੇ ਨਾਲ ਤੇ ਦੋਸ਼ੀ ਨੂੰ ਜਿਹੜਾ ਬਿਹਾਰ ਤੋਂ ਲੱਭ ਕੇ ਜਿਹੜੀ ਉਮਰ ਕੈਦ ਦੀ ਸਜ਼ਾ ਸੁਣਾਈ ਗਿਆ ਫਾਸਟ ਟਰੈਕ ਵਿਸ਼ੇਸ਼ ਅਦਾਲਤ ਨੇ, ਤੇ ਉਸ ਤੋਂ ਬਾਅਦ ਹਾਈ ਕੋਰਟ ਨੇ ਮੋਹਰ ਲਾ ਕੇ ਜਲਦ ਜਿਹੜਾ ਜਲਾਦ ਆ ਨਿਯੁਕਤ ਕਰਕੇ ਫਾਂਸੀ ਦੇਣ ਦਾ ਜਿਹੜਾ ਫੈਸਲਾ ਉਹ ਮੈਜਿਸਟ੍ਰੇਟ ਨੂੰ ਵੀ ਸੁਣਾ ਦਿੱਤਾ ਹੈ।